ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana TV ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana TV ਆ, ਉੱਥੇ ਜਾ ਕੇ ਵੀ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਅੱਜ ਬਈ ਅਸੀਂ ਆਪਣੇ ਪਿੰਡ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਬਾਘਾ ਪੁਰਾਣਾ, ਤੇ ਬਾਈ ਕੋਲੇ ਇੱਕ ਸੂਈ ਸਵਾਈ ਵੈੜ ਸੇਲ ਸੀਗੀ ਤੇ ਦੋ ਨਾਗ ਵਿਕਾਊ ਆ, ਇੱਕ ਬਾਈ ਕੋਲੇ ਗੱਭਣ ਵੈੜ ਆ। ਬਾਕੀ ਲੈਨੇ ਆ ਬਾਈ ਤੋਂ ਡਿਟੇਲ। ਕੀ ਹਾਲ ਆ ਬਾਈ ਜੀ? ਤੇ ਤੇ ਠੀਕ ਹੈ ਵੀਰੇ।
ਵਧੀਆ ਪ੍ਰਦੀਪ, ਕੀ ਹਾਲ ਆ ਬਾਈ?
ਤੇ ਕੀ ਡਿਟੇਲ ਆ ਬਾਈ ਜੀ ਤੇ ਆਪਣੇ ਉਹ ਡੱਬੀ ਵੈੜ ਦੀ?
ਡੱਬੀ ਵੈੜ ਦੀ ਬਾਈ ਇਹ ਸੱਤਵੇਂ ਦਿਨ ਦੀ ਸੂਈ ਵੀ ਅੱਜ।
ਠੀਕ, ਸੱਤਾਂ ਦਿਨਾਂ ਦੀ ਸੂਈ ਵੀ ਹੈ।
ਹਾਂ, ਮਗਰ ਵੱਛੀ ਆ।
ਠੀਕ ਹੈ, ਮਗਰ ਵੱਛੀ ਆ।
ਹਾਂ, ਚੌਦਾਂ ਪੰਦਰਾਂ ਕਿਲੋ ਦੁੱਧ ਹੈਗਾ ਹੁਣ।
ਚੌਦਾਂ ਪੰਦਰਾਂ ਕਿਲੋ ਇਸ ਵਕਤ ਰੈਡੀ ਹੈ ਯਾਨੀ ਕਿ।
ਹਾਂਜੀ।
ਠੀਕ ਹੈ। ਕਿੰਨਵੇਂ ਸੂਏ ਵਾਸਤੇ ਬਈ ਇਹ?
ਇਹ ਦੂਜਾ ਸੂਆ ਵੈੜ ਆ ਗਈ।
ਦੂਜੇ ਸੂਏ ਸੂਈ ਵੀ ਆ। ਠੀਕ ਹੈ।
ਹਾਂ, ਓਰੀਜਨਲ ਦੂਜਾ ਸੂਆ ਵੀ, ਚੱਲ ਥੋੜਾ ਵੇਖਣ ਚ ਲਿੱਸਾ ਕਰਕੇ ਵੀ ਪੱਠੇ ਪੁੱਠੇ ਘੱਟ ਖਾਦੇ ਨਾ ਹਜੇ।
ਥੋੜਾ ਜਿਹਾ ਬਈ ਪਸ਼ੂ ਦੀ। ਠੀਕ ਹੈ, ਠੀਕ ਹੈ। ਥੋੜਾ ਜਿਹਾ ਬਈ ਲੱਸੀ ਜ਼ਰੂਰ ਕਹਿ ਸਕਦੇ ਆ, ਦੂਜੇ ਸੂਏ ਆ, ਇੰਨੀ ਤੁਹਾਨੂੰ ਗਾਰੰਟੀ ਦੇ ਸਕਦੇ ਆ, ਜਿੰਨੀ ਚੀਜ਼ ਬਾਈ ਨੇ ਕਹੀ ਆ ਉਹ ਚੀਜ਼ ਹੋਊਗੀ। ਤੇ ਦੁੱਧ ਕਿੰਨਾ ਦੱਸਿਆ ਸੀ ਬਾਈ ਜੀ ਤੇ?
ਦੁੱਧ ਚੌਦਾਂ ਪੰਦਰਾਂ ਕਿਲੋ ਬਈ ਹੈਗਾ ਹੁਣ, ਤੇ ਬਾਈ ਕਿਲੋ ਤੱਕ ਦੁੱਧ ਦੀ ਗਾਰੰਟੀ ਹੈ ਇਹਦੀ, ਬਾਈ ਕਿਲੋ ਤੱਕ ਜਾਊਗੀ।
ਚੌਦਾਂ ਪੰਦਰਾਂ ਕਿਲੋ ਦੁੱਧ। ਠੀਕ ਹੈ, ਠੀਕ ਹੈ। ਬਾਈ ਬਾਈ ਲੀਟਰ ਬਈ ਬਾਈ ਦੱਸਦਾ ਵੀ ਦੁੱਧ ਹੈਗਾ ਗਾ, ਕਰ ਜੂਗੀ ਬਾਈ ਲੀਟਰ ਤਿੱਕਰ। ਤੇ ਬਾਕੀ ਤੁਸੀਂ ਦੇ ਸਕਦੇ ਆ, ਲਿੱਸੀ ਜ਼ਰੂਰ ਆ ਬਈ, ਸੇਵਾ ਸੰਮਤੀ ਕਰਕੇ ਦੁੱਧ ਇਹਨੇ ਇਹਨਾਂ ਦੇ ਜਾਣਾ ਜਿੰਨਾ ਬਾਈ ਦੱਸਦਾ। ਤੇ ਬਾਕੀ ਹਵਾਨਾ ਤੁਹਾਨੂੰ ਦਿਖਾ ਦਿੰਦੇ, ਹਵਾਨੇ ਹੂਨੇ ਦੀ ਬਹੁਤ ਸੋਹਣੀ ਆ ਬਈ, ਤੁਸੀਂ ਦੇਖ ਸਕਦੇ ਆ।
ਕੱਦ ਕਾਠ ਬਹੁਤ ਆ ਪ੍ਰਦੀਪ ਵੈੜ ਦਾ।
ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ। ਥੋੜੀ ਫਿੱਕੀ, ਥੋੜੀ ਸੇਵਾ ਨਹੀਂ, ਉਹ ਥੋੜੀ ਕਮੀ ਰਹਿ ਗਈ ਬਈ। ਤੇ ਕੱਦ ਕਾਠ ਵੈੜ ਦਾ ਬਹੁਤ ਸੋਹਣਾ ਬਈ।
ਜੇ
ਤੇ ਉਹ
ਬਾਈ ਸੇਵਾ ਵਾਲੇ ਘਰੇ ਕੋਈ ਬੰਦਾ ਸਾਂਭਣ ਵਾਲਾ ਲੈ ਜਾਂਦਾ ਨਾ, ਤੂੰ ਦੁੱਧ ਵੇਖੀ ਦਿੰਦੀ।
ਹਾਂ, ਉਹ ਪਤਾ ਹੀ ਲੱਗਦਾ ਵੀਰੇ ਆਪਾਂ ਨੂੰ ਹਨਾ, ਗਾਂ ਦੇ ਪ੍ਰਿੰਟ ਤੋਂ, ਰੰਗ ਰੂਪ ਤੋਂ, ਜਾਤ ਵਾਲੀ ਵੈੜ ਤੁਸੀਂ ਦੇਖ ਸਕਦੇ ਆ।
ਹਾਂ,
ਤੇ ਬਾਕੀ
ਸਾਂਭ ਸਾਂਭ ਵਾਲੇ ਘਰੇ ਬੰਦਾ ਕੋਈ ਲੈ ਜਾਂਦਾ ਦੁੱਧ ਭਾਈ ਬਾਈ ਦਾ ਵੀ ਚੌਵੀ ਬੰਦਾ ਕੱਢ ਸਕਦਾ ਗਾ ਖੁਰਾਕ ਪਾ ਕੇ ਤੇ ਬਾਕੀ ਸਾਂਭ ਨਾਲ।
ਉਹ ਤਾਂ ਆਪਣੇ ਵੀ ਪਾਉਣ ਦੇ ਸਿਰ ਤੇ ਹਨਾ, ਜਿਹੋ ਜਿਹਾ ਬੰਦਾ ਪਾਊਗਾ ਉਹੋ ਜਿਹੀ ਚੀਜ਼ ਹਨਾ ਦੁੱਧ ਲੈ ਲੂਗਾ।
ਹਾਂ,
ਬਾਕੀ ਹਵਾਨਾ ਹੂਨਾ ਤੁਸੀਂ ਦੇਖ ਸਕਦੇ ਆ ਬਈ, ਕੋਈ ਭੋਰਾ ਫੋੜ ਛਾਂਗ ਨਹੀਂ, ਤੁਸੀਂ ਦੇਖ ਸਕਦੇ ਆ ਹਵਾਨੇ ਤੇ। ਬਾਕੀ ਵੱਡੀ ਗੱਲ ਬਈ ਮਗਰ ਵੱਛੀ ਆ ਇਹਦੇ, ਆਹ ਵੱਛੀ ਖੜੀ ਆ ਇਹਦੀ,
ਮੈਂ ਕਹਿਣਾ ਪ੍ਰਦੀਪ ਹੁਣ ਟਾਈਮ ਸੁਬਾਹ ਦਾ, ਮੰਨ ਕੇ ਚੱਲ ਜੇ ਆਪਾਂ ਸੁਬਾਹ ਵੀਡੀਓ ਪਾਉਂਦੇ ਜਾਂ ਸ਼ਾਮ ਨੂੰ ਤਾਂ ਹਵਾਨੇ ਨੇ ਦੱਸਣਾ ਸੀ ਇਹਦੇ ਨੇ।
ਤੇ ਆਹ ਵੱਛੀ ਆ। ਹਾਂ, ਕਿੰਨੇ ਕੁ ਵਜੇ ਚਵਾਈ ਕਰਦੇ ਵੀਰੇ ਆਪਾਂ?
ਆਪਾਂ ਸਾਢੇ ਕੁ ਪੰਜ ਵਜੇ ਕਰ ਲੈਂਦੇ ਆ।
ਸਾਢੇ ਪੰਜ ਵਜੇ ਚਵਾਈ ਕਰਦੇ ਆ, ਹਜੇ ਗਿਆਰਾਂ ਕੁ ਵਜੇ ਦਾ ਟਾਈਮ ਹੀ ਆ ਬਾਈ, ਤੁਸੀਂ ਅੰਦਾਜ਼ਾ ਲਾ ਲਿਓ ਉਸ ਹਿਸਾਬ ਨਾਲ। ਤੇ ਹਵਾਨਾ ਇਹਨੇ ਭਰ ਜਾਣਾ ਬਈ ਪੂਰਾ। ਤੇ ਮਾੜਾ ਤੋਰ ਦੀ ਬਾਈ, ਬਾਕੀ ਤੁਹਾਨੂੰ ਤੋਰਾ ਦਿਖਾ ਦਿੰਦੇ ਆ ਬੈਠ ਦਾ। ਤੇ ਬਾਕੀ ਸੇਵਾ ਸੰਮਤੀ ਕਰਕੇ ਵੀ ਤੁਸੀਂ ਦੁੱਧ ਤੇ ਚੰਗਾ ਲੈ ਸਕਦੇ ਆ। ਤੇ ਰੇਟ ਰੂਟ ਬਾਈ ਜਿੱਤੇ ਕੀ ਕੀਤਾ ਇਹਦਾ ਆਪਾਂ?
ਰੇਟ ਤਾਂ ਬਾਈ ਆਪਾਂ ਦੋਨਾਂ ਵੈੜਾਂ ਦੇ ਜਾਇਜ਼ ਹੀ ਕਰ ਦਿੰਦੇ ਆ ਵੇਚਣ ਵਾਲੀ।
ਠੀਕ ਹੈ,
ਇਹਦਾ ਆਪਾਂ ਮਾਨਤਾ ਨਹੀਂ ਕਰ ਦਾਂਗੇ, ਬਾਹਠ ਹਜ਼ਾਰ ਰੁਪਿਆ ਰੇਟ ਹੀ ਆ ਬਾਈ ਵੇਚਣ ਵਾਲਾ।
ਬਾਹਠ ਹਜ਼ਾਰ ਰੁਪਇਆ, ਬਾਹਠ ਹਜ਼ਾਰ ਰੁਪਇਆ ਬਾਈ ਨੇ ਬਈ ਡਿਮਾਂਡ ਕੀਤੀ ਆ।
ਹਾਂ,
ਤੇ ਥੋੜਾ ਘਣਾ ਮਾਨਤਾਨ ਹੋ ਜਾਊਗਾ, ਥੋੜਾ ਘਣਾ ਮਾਨਤਾਨ ਹੋ ਜਾਊਗਾ ਆਏਗੇ ਤਾਂ, ਥੋੜਾ ਘਣਾ ਬਈ ਬਾਈ ਆਂਦਾ ਵੀ ਆਏ ਗਏ ਤਾਂ ਆਪਾਂ ਮਾਨਤਾਨ ਕਰ ਦਾਂਗੇ।
ਜਮਾਂ ਛੋਟੇ ਰੇਟ ਹੀ ਕੀਤੇ ਆਪਾਂ। ਹਾਂ ਬਾਈ, ਮਾਨਤਾਨ ਵਧੀਆ ਕਰ ਦਾਂਗੇ, ਕੋਈ ਚੱਕਰ ਨਹੀਂ।
ਤੁਸੀਂ ਦੇਖ ਸਕਦੇ ਆ ਬਈ।
ਵੈੜ ਚੋਂ ਬਾਈ ਕੋਈ ਕੱਚ ਨਹੀਂ, ਥੋੜਾ ਜਿਹਾ ਲਿੱਸਾ ਲਿੱਸੀ ਜ਼ਰੂਰ ਆ ਥੋੜੀ ਕਹਿ ਸਕਦੇ ਆ ਆਪਾਂ। ਤੇ ਦੁੱਧ ਪੱਖੋਂ ਤੇ ਬਾਕੀ ਜਾਤ ਪੱਖੋਂ ਵੈੜ 'ਚ ਬਈ ਕੋਈ ਕੱਚ ਨਹੀਂਗਾ। ਤੁਸੀਂ ਸੇਵਾ ਕਰਕੇ ਤੇ ਚੰਗਾ ਦੁੱਧ ਲੈ ਸਕਦੇ ਹੈਗਾ, ਚੰਗਾ ਬਰੀਡ ਤੇ ਕੰਮ ਕਰ ਸਕਦੇ ਆ। ਇੱਕ ਮਗਰ ਇਹਦੇ ਵੱਛੀ ਆ, ਉਹ ਵੀ ਬਈ ਦੂਜੇ ਸੂਏ ਨੂੰ ਨਾਲ ਤਿਆਰ ਹੋ ਜਾਣੀ ਹੈ। ਤੇ ਆਓ ਆਪਾਂ ਚੱਲਦੇ ਆਂ ਬਈ ਦੂਜੀ ਵੈੜ ਵੱਲ। ਆਹ ਬਈ ਗੱਬਣਾ ਵੈੜ ਆ ਤੁਸੀਂ ਜੋ ਦੇਖ ਰਹੇ ਆ। ਤੇ ਬਾਈ ਇਹਦੀ ਕੀ ਡਿਟੇਲ ਆ ਜੀ? ਤੇ
ਇਹ ਦੂਜਾ ਸੂਆ ਹੀ ਆ ਪ੍ਰਦੀਪ ਇਹ ਬਾਈ।
ਦੂਜੇ ਸੂਏ ਸੂਣਾ ਜਾਨੀ ਕਿ ਨੇ।
ਹਾਂ, ਬਸ ਅੱਜ ਸੂਪੇ ਕੱਲ ਸੂਪੇ।
ਠੀਕ ਹੈ।
ਤੇ
ਲੋ ਬਾਈ ਤੁਸੀਂ ਦੇਖ ਸਕਦੇ ਆ ਵੈੜ ਕੱਦ ਕਾਠ ਤੇ ਵੇਲਵਾਟੀ ਚੰਗੀ ਆ ਬਈ ਵੈੜ ਦੀ। ਬਾਕੀ ਹਵਾਨਾ ਬਹੁਤ ਸੋਹਣਾ ਬਈ, ਹਵਾਨਾ ਬਹੁਤ ਸੋਹਣਾ ਵੈੜ ਨੇ ਤਿਆਰ ਕੀਤਾ। ਗੱਠ ਹਵਾਨਾ ਬਈ ਤਾਂ ਤੋਂ ਚੌੜਾ ਆਉਂਦਾ, ਤੁਸੀਂ ਦੇਖ ਸਕਦੇ ਆ। ਤੇ ਥਣ ਥੁਣ ਬਹੁਤ ਸੋਹਣਾ ਲੱਗਾ ਬਈ, ਮੁੱਠੀ ਮੁੱਠੀ ਵਾਲੇ ਥਾਣਾ ਬਈ, ਕੱਲਾ ਕੱਲਾ ਇੱਕ ਦੂਰੀ ਤੇ ਥਾਣਾ ਬਈ, ਤੁਸੀਂ ਦੇਖ ਸਕਦੇ ਆ ਇੱਕੋ ਹੀ ਦੂਰੀ ਤੇ ਥਾਣਾ ਚਾਰੇ, ਤੇ ਕੋਈ ਭੋਰਾ ਫੋੜ ਛਾਂਗ ਨਹੀਂ।
ਬਹੁਤ ਸੋਹਣਾ ਥਣ ਲੱਗਿਆ ਪ੍ਰਦੀਪ, ਬਹੁਤ ਵਧੀਆ ਥਣ, ਨੇੜਿਓਂ ਕਰਕੇ ਵਿਖਾ ਦੇ।
ਬਾਕੀ ਤੁਹਾਨੂੰ ਹਵਾਨਾ ਨੇੜ ਤੋਂ ਦਿਖਾ ਦਿੰਦੇ ਆ। ਲੋ ਬਈ ਥਣ ਤੁਹਾਨੂੰ ਤੁਸੀਂ ਦੇਖ ਸਕਦੇ ਆ, ਜੈਸਾ ਹੁਣ ਥਾਣਾ ਵੈੜਦਾ ਉਸ ਹਿਸਾਬ ਨਾਲ ਚਵਾਈ ਦੀ ਵੀ ਬਈ ਇਹ ਪੋਲੀ ਹੋਊਗੀ। ਘਰ ਦੀ ਵੈੜੀ ਆ ਨਾ ਬਈ ਜੀ ਤੇ ਆਪਣੇ?
ਹਾਂ ਹਾਂ ਬਈ,
ਠੀਕ ਆ। ਚਵਾਈ ਚੂਈ ਦੀ ਪੋਲੀ ਆ ਜਾਂ?
ਮੈਂ ਕਹਿੰਦਾ ਬਾਈ ਕੋਈ ਅੰਤ ਹੀ ਨਹੀਂਗਾ।
ਲੋ ਵੀ ਹਵਾਨਾ ਲੈ ਕੇ ਵੀ ਵੈੜ ਤੋਂ ਤੁਰਿਆ ਨਹੀਂ ਜਾਂਦਾ, ਦੁੱਧ ਵਾਲੀ ਵੈੜ ਆ ਬਈ ਜਮਾਂ। ਤੇ ਜੀਤੇ ਬਾਈ ਕਿੰਨਵੇਂ ਪਹਿਲੇ ਸੂਏ ਕੀ ਰਿਕਾਰਡ ਸੀ ਦੁੱਧ ਦਾ?
ਦੁੱਧ ਬਾਈ ਇਹਨੇ ਤੇਈ ਚੌਵੀ ਕਿਲੋ ਕੱਢਿਆ ਵਾ।
ਤੇਈ ਚੌਵੀ ਕੋਲ ਪਹਿਲੇ ਸੂਏ ਦਿੱਤਾ ਹੈ।
ਹਾਂ,
ਤੇਈ ਚੌਵੀ ਕਿਲੋ ਬਈ ਪਹਿਲੇ ਸੂਏ ਦੁੱਧ ਦਾ ਰਿਕਾਰਡ ਆ ਬਾਈ ਦੱਸਦਾ।
ਦੁੱਧ ਐਰਕੀ ਦਾ ਬਾਈ ਪੱਚੀ ਛੱਬੀ ਨੂੰ ਮੇਰੇ ਹਿਸਾਬ ਨਾਲ ਪਲੱਸ ਜਾਊਗੀ ਇਹ।
ਜੈਸਾ ਹੁਣ ਹਵਾਨਾ ਬਈ ਤੁਸੀਂ ਦੇਖ ਸਕਦੇ ਆ, ਇਹਨਾਂ ਦੁੱਧ ਨੂੰ ਦੇਣਾ ਵੀ ਚਾਹੀਦਾ, ਕੋਈ ਬਹੁਤ ਹੀ ਗੱਲ ਨਹੀਂ ਗੀ ਵੀ ਚੌਵੀ ਪੱਚੀ ਕਿਲੋ ਦੁੱਧ ਦੇਣਾ ਹੈ ਵੈੜ ਵਾਸਤੇ। ਹਵਾਨਾ ਬਹੁਤ ਸੋਹਣਾ ਬਈ ਤਿਆਰ ਕੀਤਾ ਵੈੜ ਨੇ। ਜਿੰਨੀ ਹਵਾਨੇ ਦੀ ਤੱਕ ਗਾਂਹ ਨੂੰ ਆ ਬਈ, ਉਨੀ ਤੱਕ ਹਵਾਨੇ ਦੀ ਪਛਾਣ ਹੋ ਤੁਸੀਂ ਦੇਖ ਸਕਦੇ ਆ। ਤੁਸੀਂ ਦੇਖ ਸਕਦੇ ਆ ਹਵਾਨਾ ਹੋਣਾ ਬਹੁਤ ਸੋਹਣਾ ਕਰਮ ਵਾਲੀ ਨੇ ਤਿਆਰ ਕੀਤਾ। ਤੇ ਇਹਦੀ ਕੀ ਡਿਮਾਂਡ ਕਰਦੇ ਆ ਬਈ ਜੀ ਤੇ ਆਪਾਂ?
ਇਹਦਾ ਵੀ ਬਾਈ ਆਪਾਂ ਬਸ ਮੁੱਲ ਜਾਇਜ਼ ਹੀ ਕਰ ਦੇਣਾ ਇਹਦਾ, ਸਿਰਫ ਪਝੱਤਰ ਹਜ਼ਾਰ ਹੀ ਆ।
ਪਝੱਤਰ ਹਜ਼ਾਰ, ਥੋੜਾ ਘਣਾ ਮਾਨਤਾਨ ਹੋ ਜੂ ਆਏਗਾ।
ਹਾਂ, ਮਾਣ ਤਾਨ ਕਰ ਦਾਂਗੇ ਪ੍ਰਦੀਪ ਵਧੀਆ।
ਪਝੱਤਰ ਹਜ਼ਾਰ ਰੁਪਿਆ ਬਾਈ ਨੇ ਬਈ ਡਿਮਾਂਡ ਕੀਤੀ ਆ, ਆਏ ਗਏ ਦਾ ਬਾਈਆਂ ਦਾ ਵੀ ਆਪਾਂ ਮਾਨਤਾਨ ਕਰ ਦਾਂਗੇ। ਤੇ ਪੂਰਾ ਦਿਨ ਪੂਰੇ ਹੋ ਗਏ ਇਹਦੇ ਵੀਰੇ?
ਹਾਂ, ਬਸ ਦਿਨ ਪ੍ਰਦੀਪ ਪੂਰੇ ਡੰਗ ਦਿਹਾੜੀ ਆ, ਅੱਜ ਸੂਪੇ ਕੱਲ ਸੂਪੇ।
ਠੀਕ ਆ ਵੀਰੇ, ਠੀਕ ਆ।
ਹਾਂ ਬਾਈ,
ਤੇ ਇੱਕ ਜੀ ਤੇ ਆਪਦਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦੀ ਬਾਈ।
ਅਠਾਨਵੇਂ ਸੱਤ ਉਨਾਨਵੇਂ ਬਾਈ, ਉਨਾਨਵੇਂ ਜ਼ੀਰੋ ਨੱਬੇ।
ਹਾਂਜੀ ਠੀਕ ਆ। ਬਾਈ ਦਾ ਬਈ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਹੈ ਤੁਸੀਂ ਉਹ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਇੱਕ ਮੇਰਾ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਜ਼ਰੂਰ ਕਰਿਆ ਕਰੋ, ਤਾਂ ਕਿ ਬਈ ਉਹ ਚੰਗੀ ਚੀਜ਼ ਚੰਗੇ ਕਿਸਾਨ ਭਰਾ ਤੱਕ ਜਾ ਸਕੇ। ਜੋ ਵੀ ਭਰਾ ਚੈਨਲ ਤੇ ਪਹਿਲੀ ਵਾਰ ਜੁੜਿਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ, ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਮਿਲਦੇ ਹਾਂ ਬਾਈ ਨਵੀਂ ਵੀਡੀਓ ਦੇ ਨਾਲ, ਧੰਨਵਾਦ, ਰੱਬ ਰਾਖਾ।